ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਹਲਕਾ ਭੁਲੱਥ ਦਾ ਇੱਕ ਮਾਨਾ ਤਲਵੰਡੀ ਪਿੰਡ ਆ ਔਰ ਮਾਨਾ ਤਲਵੰਡੀ ਦੇ ਇਸ ਵਕਤ ਮੈਂ ਵਈਂ ਦੇ ਪੁਲ ਤੇ ਖੜਾ। ਤੁਸੀਂ ਸਾਰੇ ਪਾਸੇ ਦੇਖ ਸਕਦੇ ਹੋ ਕਿ ਇਹ ਜਿਹੜੀ ਵਈਂ ਹੈ, ਇਹ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੇ ਉੱਤੇ ਇਹਨੂੰ ਜਾਣਿਆ ਜਾਂਦਾ। ਬੜੀ ਪ੍ਰਸਿੱਧ ਵਈਂ ਆ ਔਰ ਕਾਲੀ ਵਈਂ ਇਸ ਨੂੰ ਕਹਿੰਦੇ ਨੇ। ਤੁਹਾਨੂੰ ਇਹ ਵੀ ਪਤਾ ਹੋਵੇਗਾ, ਯਾਦ ਹੋਵੇਗਾ, ਤੁਸੀਂ ਤੁਹਾਨੂੰ ਆ ਜਾਏਗਾ ਚੇਤੇ ਕਿ ਇਸ ਵਈਂ, ਇਹ ਜਦੋਂ ਵਈਂ ਜਾ ਕੇ ਸੁਲਤਾਨਪੁਰ ਸਾਹਿਬ ਨਿਕਲਦੀ ਆ ਤੇ ਅੱਗੇ ਇਹਦੇ ਤੇ ਸੀਚੇਵਾਲ ਸਾਹਿਬ ਨੇ ਕਾਫੀ ਨਾਮਣਾ ਖੱਟਿਆ ਔਰ ਇਹਦੇ ਤੇ ਰਾਸ਼ਟਰਪਤੀ ਅਵਾਰਡ ਵਗੈਰਾ ਵਗੈਰਾ। ਲੇਕਿਨ ਅੱਜ ਦੇਖ ਲਓ, ਹੁਣ ਲਗਭਗ ਚੌਵੀ ਘੰਟੇ ਹੋ ਗਏ ਨੇ, ਪਿਛਲੇ ਚੌਵੀ ਘੰਟਿਆਂ 'ਚ ਕੋਈ ਬਾਰਿਸ਼ ਨਹੀਂ ਪਈ, ਲੇਕਿਨ ਇਹ ਜਿਹੜੀ ਵਈਂ ਆ, ਇਹਨੇ ਹਜ਼ਾਰਾਂ ਏਕੜ ਜ਼ਮੀਨ ਵਿੱਚ ਪਾਣੀ ਇਹਦਾ ਫੈਲ ਚੁੱਕਾ। ਇਹਦਾ ਮਤਲਬ ਸਿੱਧਾ ਡਾਇਰੈਕਟਲੀ ਆਣ ਕੇ ਕੀ ਹੋਇਆ ਕਿ ਇਸ ਵਈਂ ਦੀ ਪ੍ਰੋਪਰ ਮੇਨਟੇਨੈਂਸ, ਇਹਦੀ ਡੀਸਿਲਟਿੰਗ, ਇਹਦੀ ਸਫਾਈ ਸਰਕਾਰ ਪੰਜਾਬ ਨੇ ਨਹੀਂ ਕੀਤੀ। ਭਗਵੰਤ ਮਾਨ ਬਾਕੀ ਸਾਰੀਆਂ ਗੱਲਾਂ ਤੋਂ ਕਹਿ ਸਕਦਾ ਕਿ ਡੈਮਾਂ ਚੋਂ ਪਾਣੀ ਆਇਆ ਜੀ, ਉਹਨਾਂ ਨੇ ਭਾਖੜਾ ਨੇ ਜ਼ਿਆਦਾ ਰਿਲੀਜ਼ ਕਰਤਾ ਜੀ, ਪੌਂਗ ਡੈਮ ਚੋਂ ਜ਼ਿਆਦਾ ਪਾਣੀ ਆ ਗਿਆ। ਇਹ ਗੱਲਾਂ, ਬਿਆਸ ਤੇ ਸਤਲੁਜ ਫਲੱਡ ਹੋ ਗਿਆ, ਨੁਕਸਾਨ ਹੋਇਆ, ਇਹਦੇ ਇਹ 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 ਕੁਝ ਗੱਲਾਂ ਮੰਨਣ ਯੋਗ ਨੇ ਤੇ ਕੁਝ ਗੱਲਾਂ ਇਹ ਇਹ ਠੀਕ ਨੇ ਕਿ ਡੈਮਾਂ ਦੇ ਕਰਕੇ ਪੰਜਾਬ ਫਲੱਡ ਹੈ। ਪਰ ਵਈਆਂ ਤੇ ਨਾਲੇ ਇਹ ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਸੀਗੀ ਕਿ ਇਹਨਾਂ ਨੂੰ ਸਮੇਂ ਸਿਰ ਸਾਫ਼ ਕੀਤਾ ਜਾਵੇ ਤਾਂ ਕਿ ਇਹ ਪਾਣੀ ਜਿਹੜਾ ਵਈਂ ਦੇ ਵਿੱਚ ਵਿੱਚ ਹੀ ਰਹਿੰਦਾ ਔਰ ਇਹ ਜਾ ਕੇ ਅਲਟੀਮੇਟਲੀ ਜਿਹੜਾ ਹੈਗਾ ਖੇਤਾਂ ਦਾ ਨੁਕਸਾਨ ਨਾ ਕਰਦਾ। ਲੇਕਿਨ ਮੈਂ ਜੇ ਆਪਣੇ ਹਲਕੇ ਦੀ ਗੱਲ ਕਰਾਂ, ਇਹ ਲਗਭਗ ਬੇਗੋਵਾਲ ਸਾਈਡ ਤੋਂ ਅਵਾਨ, ਕਾਲੂਵਾਲ, ਨਡਾਲੀ, ਭਗਵਾਨਪੁਰ ਔਰ ਭੁਲੱਥ ਪ੍ਰੋਪਰ, ਆ ਮਾਨਾ ਤਲਵੰਡੀ, ਅੱਗੇ ਖੱਸਣ, ਬਾਮੂਵਾਲ, ਡੋਗਰਾਂਵਾਲ ਤੱਕ। ਇਹ ਵੀ ਗੱਲ ਚੈੱਕ ਕੀਤੀ ਕਿ ਜਦੋਂ ਇਹ ਵਹੀਂ ਸਾਡਾ ਜਿਹੜਾ ਜਲੰਧਰ ਅੰਮ੍ਰਿਤਸਰ ਦਾ ਹਾਈਵੇ ਆ, ਡੋਗਰਾਂਵਾਲ ਪਿੰਡ ਸੁਭਾਨਪੁਰ ਦੇ ਕੋਲ ਜਦੋਂ ਟੱਚ ਕਰਦੀ ਆ, ਉੱਥੇ ਪਾਣੀ ਬਿਲਕੁਲ ਇੰਟੈਕਟ ਆ। ਉਹ ਤੋਂ ਅੱਗੇ ਵਹੀਂ ਜਿਹੜੀ ਆ, ਉਹ ਪਾਣੀ ਉਹਦੇ ਵਿੱਚ ਵਿੱਚ। ਇਹਦਾ ਮਤਲਬ ਪਿਛਲੇ ਪਾਸੇ ਜੀਟੀ ਰੋਡ, ਜਿਹੜੀ ਕਿ ਇੱਥੋਂ ਕ੍ਰੋ ਫਲਾਈਟ ਤੇ ਜੀਟੀ ਰੋਡ ਮੈਨੂੰ ਹੋਊਗੀ ਕੋਈ ਦਸ ਕਿਲੋਮੀਟਰ, ਇਹਦਾ ਮਤਲਬ ਕਿ ਉਹ ਦਸ ਕਿਲੋਮੀਟਰ ਦੀ ਸਫਾਈ ਨਾ ਹੋਣ ਕਰਕੇ ਪਿੱਛੇ ਨੂੰ ਸਾਰਾ ਪਾਣੀ ਇਹ ਜਮ੍ਹਾਂ ਹੋਇਆ ਵਾ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਨੇ ਫਿਊ ਥਾਊਜ਼ੈਂਡ ਏਕੜਸ ਦਾ ਲਾਸ ਕੀਤਾ। ਔਰ ਮੈਨੂੰ ਬਹੁਤ ਰਿਪੀਟਡਲੀ ਵਹੀਂ ਤੋਂ ਫੋਨ ਆਉਂਦੇ ਰਹੇ ਨੇ ਔਰ ਮੈਂ ਲਗਾਤਾਰ ਡਰੇਨੇਜ ਦੇ ਜਿਹੜੇ ਐਕਸੀਅਨ ਨੇ ਉਹਨਾਂ ਨਾਲ ਗੱਲ ਕਰਦਾ ਰਿਹਾ ਕਿ ਕਾਂਜਲੀ ਦੇ ਜਿਹੜੇ ਫੱਟੇ ਨਾ ਤੁਸੀਂ ਉਹ ਚੁੱਕਦੇ ਰਹੋ। ਖੈਰ, ਉਦੋਂ ਉਹ ਜਿਹੜੇ ਸੀਗੇ ਫੱਟੇ ਚੱਕ ਦਿੰਦੇ ਸੀਗੇ ਤੇ ਪਾਣੀ ਨਿਕਲ ਜਾਂਦਾ ਸੀਗਾ, ਲੇਕਿਨ ਹੁਣ ਪਿੱਛੋਂ ਜਿਹੜੇ ਕੁਦਰਤੀ ਜਿਹੜੇ ਸੀ ਨਾ ਜੀ, ਜਿਹੜੇ ਇੱਥੇ ਨੈਚੁਰਲ ਫਲੋ ਆਫ ਵਾਟਰ, ਉਹ ਵੀ ਸਾਰੇ ਡਿਸਟਰਬ ਹੋਏ ਹੋਏ ਨੇ। ਨਹੀਂ ਤਾਂ ਪਿੰਡਾਂ ਚੋਂ ਜਿੱਦਾਂ ਕਹਿੰਦੇ ਨਾਲੇ ਜੇ ਬਣ ਕੇ ਆਪਣੇ ਆਪਣਾ ਪਾਣੀ ਨਿਕਲ ਜਾਂਦਾ, ਲੇਕਿਨ ਇਹ ਸਾਰਾ ਪਾਣੀ ਹੁਣ ਇਹਦੇ ਚ ਆ ਗਿਆ ਔਰ ਇਹਦੀ ਵਈਂ ਦੀ ਸਫਾਈ ਨਾ ਹੋਣ ਕਰਕੇ ਇਕੱਲੇ ਸਾਡੇ ਹਲਕੇ ਦੇ ਮੇਰਾ ਖਿਆਲ ਕੁਝ ਹਜ਼ਾਰ ਏਕੜ ਜ਼ਮੀਨ ਜਿਹੜੀ ਤਬਾਹ ਹੋ ਗਈ। ਹੁਣ ਜੇ ਕੁਝ ਹਜ਼ਾਰ ਵੀ ਲਾਓ ਤੁਸੀਂ, ਅੱਸੀ ਹਜ਼ਾਰ ਰੁਪਏ ਦਾ ਝੋਨਾ ਖੜਾ ਕਿੱਲੇ ਦਾ ਜੇ ਮਰ ਜਾਵੇ ਤੇ ਲੋਕਾਂ ਦਾ ਕੀ ਹੋ- ਹਾਲ ਹੋਵੇਗਾ? ਔਰ ਮੈਂ ਇੱਥੇ ਭਗਵੰਤ ਮਾਨ ਦਾ ਇੱਕ ਬਿਲਕੁਲ ਟੋਟਲ ਫੇਲੀਅਰ ਹੈ। ਬਾਕੀ ਸਾਰੀਆਂ ਗੱਲਾਂ ਛੱਡ ਦਿਓ, ਇਹਨੂੰ ਪੁੱਛੋ ਕਿ ਤੂੰ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਕਿਉਂ ਨਹੀਂ ਕੀਤੀ ਤਿੰਨ ਚਾਰ ਮਹੀਨੇ ਪਹਿਲਾਂ? ਕਿਉਂ ਨਹੀਂ ਸਾਰੇ ਪੰਜਾਬ ਦੀਆਂ ਵਈਆਂ ਨੂੰ ਸਫਾ- ਸਫ- ਅ, ਦੀ ਸਫਾਈ ਦਾ ਉਪਰਾਲਾ ਕੀਤਾ, ਡੀਸਿਲਟਿੰਗ ਕੀਤੀ? ਜਿਹੜੇ ਬੰਨ ਕਮਜ਼ੋਰ ਜਿਹੜੇ ਹੁਣ ਟੁੱਟ ਰਹੇ ਨੇ, ਜਾਂ ਅੱਜ ਲੁਧਿਆਣੇ ਦਾ ਬਹੁਤ ਵੱਡਾ ਖਦਸ਼ਾ ਪਿਆ ਹੋਇਆ ਕਿ ਲੁਧਿਆਣੇ ਦਾ ਬੰਨ ਟੁੱਟ ਜਾਣਾ, ਉੱਥੇ ਅਲਰਟ ਜਾਰੀ ਕੀਤਾ। ਤਿੰਨ ਮਹੀਨੇ ਪਹਿਲਾਂ ਕਿਉਂ ਨਹੀਂ ਤੁਸੀਂ ਜਾਗੇ? ਤੁਸੀਂ ਜਾਗ ਕੇ ਕਿਉਂ ਨਹੀਂ ਚੈੱਕ ਕੀਤਾ ਕਿ ਜਿਹੜਾ ਬੰਨ ਆ ਇਹ ਪੰਜਾਬ ਦੇ ਵਿੱਚ ਕਿੱਥੋਂ ਕਿੱਥੋਂ ਟੁੱਟ ਸਕਦੇ ਨੇ? ਉੱਨੀ ਸੌ ਅਠਾਸੀ ਦੇ ਜਿਹੜੇ ਪੁਆਇੰਟ ਜਿੱਥੇ ਜਿੱਥੇ ਟੁੱਟੇ, ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ, ਜਿੱਥੇ ਜਿੱਥੇ ਟੁੱਟੇ, ਪੰਜਾਬ ਸਰਕਾਰ ਈਜ਼ੀਲੀ ਉਹਨਾਂ ਨੂੰ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਮੀਟਿੰਗ ਕਰਕੇ ਇਰੀਗੇਸ਼ਨ ਤੇ ਡਿਪਾਰਟਮੈਂਟ ਤੇ ਡਰੇਨੇਜ ਵਾਲੇ ਉੱਥੇ ਰਿਪੇਅਰ ਕਰ ਸਕਦੇ ਸੀ। ਲੇਕਿਨ ਇਹਨਾਂ ਡਿਪਾਰਟਮੈਂਟਾਂ ਨੇ ਨਾ, ਸਾਡੇ ਮੁੱਖ ਮੰਤਰੀ ਸਾਹਿਬ ਉਹ ਅ, ਕਦੇ ਪਤਾ ਨਹੀਂ ਕਿੱਥੇ, ਕਦੀ ਕਿਤੇ ਉੱਡ ਜਾਂਦੇ ਨੇ, ਕਦੀ ਕਿਤੇ ਉੱਡ ਜਾਂਦੇ ਨੇ, ਊਲ ਜਲੂਲ ਗੱਲਾਂ ਕਰਕੇ ਟਾਈਮ ਜ਼ਾਇਆ ਕਰ ਦਿੱਤਾ। ਔਰ ਜਿਹੜਾ ਇਰੀਗੇਸ਼ਨ ਔਰ drainage department, I think there is rampant corruption in this. ਸਾਨੂੰ ਸੜਕਾਂ ਸੁੜਕਾਂ ਦਾ ਨਜ਼ਰ ਆ ਜਾਂਦੀਆਂ, ਨਾ ਕਿਸੇ ਨੇ ਵਈਂ ਦੇ ਅੰਦਰ ਆਣ ਕੇ ਦੇਖਿਆ, ਨਾ ਕਿਸੇ ਨੇ ਦਰਿਆ ਦੇ ਅੰਦਰ ਜਾ ਕੇ ਦੇਖਿਆ। ਮੈਨੂੰ ਲੱਗਦਾ ਸੈਂਕੜੇ ਹਜ਼ਾਰਾਂ ਕਰੋੜਾਂ ਰੁਪਏ ਜਿਹੜੇ ਪੰਜਾਬ ਸਰਕਾਰ ਦੇ ਡੀਸਿਲਟਿੰਗ ਤੇ ਤੇ ਸਫਾਈ ਤੇ ਲੱਗੇ ਜਾਂਦੀ, ਲੇਕਿਨ ਸਫਾਈ ਸਫੂਈ ਕੋਈ ਕਰਦਾ ਨਹੀਂ। ਅਗਰ ਸਫਾਈ ਹੁੰਦੀ ਤਾਂ ਅੱਜ ਵੇਈਂ ਦਾ ਪਾਣੀ ਸਾਰੇ ਖੇਤਾਂ ਵਿੱਚ ਨਾ ਫੈਲਿਆ ਹੁੰਦਾ। ਇਹ ਵੀ ਮੇਰਾ ਇੱਕ ਇੰਪੋਰਟੈਂਟ ਡਿਊਟੀ ਸੀ ਤੁਹਾਨੂੰ ਇਸ ਗੱਲ ਬਾਰੇ ਜਾਣੂ ਕਰਾਉਣਾ ਕਿ ਕਿਵੇਂ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਸਰਕਾਰ ਈਵਨ ਛੋਟੇ ਰਿਵਰਲੇਟਸ ਨੂੰ ਕੰਟਰੋਲ ਕਰਨ ਵਿੱਚ, ਡੀਸਿਲਟ ਕਰਨ ਵਿੱਚ ਬਹੁਤ ਬੁਰੀ ਤਰ੍ਹਾਂ ਨਾਕਾਮ ਰਹੀ ਆ। ਮੈਂ ਅਗਰ ਤੁਹਾਨੂੰ ਮੇਰਾ ਇਸ਼ੂ ਅੱਛਾ ਲੱਗਿਆ ਤੇ ਇਹਨੂੰ ਆਪ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਵੀ ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।